ਸ੍ਰੀ ਜੀ ਇਹ ਸੁਦਰ ਸਿੰਘ ਦਾ ਲੋਕ ਬੇਕੰਮ ਕੰਮ ਕਰ ਦਿੱਤੇ ਹੈ। ਉਹ ਦੇਖੋ ਸੰਦੀਪ ਸਿੰਘ ਅੰਨੀ ਦੇ ਵਿੱਚ ਦਰਸੂਤ ਆਇਆ ਗਿਆ। ਦੇਖੋ ਸੁਲਦੀਪ ਸਿੰਘ ਸਾਨੀ ਜੋ ਗੌਰ ਸਿੱਖਾ ਜੀ ਨੇ ਹਰ ਵੇਲੇ ਸਿੱਖਾਂ ਦੇ ਖਿਲਾਫ ਜ਼ਹਿਰ ਉਗੜਨ ਵਾਲੇ ਸੁਧੀਰ ਸੂਰੇ ਦਾ ਵੀ ਉਹਨੇ ਜਿਹੜਾ ਕਤਲ ਸੀਓ ਕੀਤਾ ਉਹਨੂੰ ਮਾਰ ਕੇ ਬੜੀ ਵੱਡੀ ਸੇਵਾ ਉਹਨੇ ਕੀਤੀ ਹੈ। ਜੋ ਪਟਿਆਲ ਦੇ ਜੇਲ੍ਹ ਵਿੱਚ ਬੰਦ ਸੀ ਔਰ ਉੱਥੇ ਹੀ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ ਜੋ ਖੜਕਵਾ ਦੇ ਸਮੇਂ ਜਿਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ ਤੇ ਤਸ਼ੱਦਦ ਕੀਤਾ ਝੂਠੇ ਪੁਲਸ ਮੁਕਾਬਲੇ ਬਣਾ ਬਣਾ ਕੇ ਇਹ ਬੇਦੋਸ਼ੇ ਨੌਜਵਾਨਾਂ ਦਾ ਉਹਨੇ ਕਤਲ ਕੀਤਾ ਔਰ ਖਾਸ ਕਰਕੇ ਬਾਬਾ ਚਰਨ ਸਿੰਘ ਦੀ ਬੀੜ ਸਾਹ ਵਾਲੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਉਹ ਕਤਲ ਹੈ ਉਹਨਾਂ ਨੂੰ ਸ਼ਹੀਦ ਉਹਨੇ ਕੀਤਾ ਉਹ ਦੁਸ਼ਤ ਜਿਹੜਾ ਉਹ ਪਿਛਲੇ ਕੁ ਸਾਲਾਂ ਤੋਂ ਜੇਲ੍ਹ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ ਸੰਨੇ ਨੂੰ ਇੱਕ ਗੱਲ ਕਹੀ ਸੀ ਜੇਕਰ ਉਸ ਜਿਹੜੇ ਪੈਦਾ ਹੋਇਆ ਹੁੰਦਾ ਤੇ 13 ਵੀ ਹੁਣ ਤੱਕ ਉਸਨੂੰ ਮੁਕਾਬਲਾ ਬਣਾ ਕੇ ਤੇ ਉਹਨੂੰ ਮਾਰ ਦਿੱਤਾ ਜਾਂਦਾ ਜਿਸ ਤੇ ਤੈਸ਼ ਵਿੱਚ ਆ ਕੇ ਤੇ ਜਿਹੜੀ ਉਹ ਲੜਾਈ ਹੋਈ ਲੜਾਈ ਦੌਰਾਨ ਉਹ ਜ਼ਖਮੀ ਹੋਇਆ ਤੇ ਹਸਪਤਾਲ ਵਿੱਚ ਉਹਦੀ ਮੌਤ ਹੋ ਗਈ ਦੇਖੋ ਕਿੰਨਾ ਕੁ ਜ਼ਾਲਮ ਪੁਲਿਸ ਅਫਸਰ ਆ ਕਿ ਜਿਹਦੀ লাশ ਲੈਣ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਔਰ ਆਪਣੇ ਆਪ ਨੂੰ ਕਿਉਂਕਿ ਉਹਦਾ ਨਾਮ ਸੁਖਬਾ ਸਿੰਘ ਸੀ ਔਰ ਆਪਣੇ ਆਪ ਨੂੰ ਉਹ ਸੁਪਾ ਸਰਹੰਦ ਕਹਿ ਕੇ ਪੇਸ਼ ਕਰਦਾ ਹੁੰਦਾ ਸੀ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਇਹ ਅਜੇਹਾ ਇੱਕ ਪੁਲਿਸ ਅਫਸਰ ਜਿਹੜਾ ਸਿੱਖੀ ਭੇਸ ਵਿੱਚ ਸੀ ਤੇ ਆਪਨੇ ਆਪ ਨੂੰ ਸੂਬਾ ਸਰਹੰਦ ਕਹਿ ਕੇ ਤੇ ਸਿੱਖਾਂ ਦਾ ਸਿੱਖਾਂ ਦੇ ਇੱਕ ਕਤਲਿਆਮ ਕਰਨ ਵਾਲਾ ਜਿਹੜਾ ਪੁਲਿਸ ਅਫਸਰ ਸੀ ਉਹ ਕਿੰਨਾ ਪੁਜਾਰਮ ਹੋ ਸਕਦਾ ਉਸ ਜ਼ਾਲਮ ਦਾ ਦੁਨੀਆ ਤੋਂ ਤੁਰ ਜਾਣਾ ਔਰ ਉਹਦੇ ਤੋਂ ਬਾਅਦ ਸੰਦੀਪ ਸਿੰਘ ਸਨ ਇਹ ਉੱਤੇ ਜੋ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ ਕਿ ਅਨਿਵਾਪ ਪੁਲਿਸ ਵੱਲੋਂ ਡਾਂਗਾਂ ਦੇ ਨਾਲ ਕੋਟਮਾਰ ਕਰਨੀ ਅਸ਼ਦਦਤ ਕਰਨਾ ਔਰ ਲਬੁਹਾਨ ਜਿਹੜਾ ਉਹਨੂੰ ਕੀਤਾ ਗਿਆ ਇਹ ਜਿੰਨੇ ਵੀ ਦੰਦਾ ਕੀਤੇ ਜਾਵੇ ਔੜੀ ਹੈ ਔਰ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸਾਨੀ ਦੇ ਹੱਕ ਵਿੱਚ ਜਿਹੜਾ ਉਹ ਖੜੇ ਹੋਣਾ ਚਾਹੀਦਾ ਔਰ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤਾਂ ਕਿ ਉਸ ਵੀਰ ਨੂੰ ਇਨਸਾਫ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰ ਜੀ ਇਹ ਸੁਭਾ ਸਿੰਘ ਸਾਹਿਬ ਲੋਕ ਬੇਕੰਮ ਕੰਪਲਟ ਟੈਕ ਐ ਕਿਵੇ ਦੇਖੋ ਸੰਦੀਪ ਸਿੰਘ ਪਨੀਰੇ ਵਿੱਚ ਦਰਸੂ ਪਾਇਆ ਗਿਆ ਦੇਖੋ ਸੰਦੀਪ ਸਿੰਘ ਸਾਨੀ ਜੋ ਗੁਰਸੇਖਾ ਜੀ ਨੇ ਹਾਰ ਵੇੜੇ ਸਿੱਖਾਂ ਦੇ ਖਿਲਾਫ ਜ਼ਹਿਰ ਉਗੜਨ ਵਾਲੇ ਸੁਧੀਰ ਸੂਰੀ ਦਾ ਵੀ ਉਹਨੇ ਜਿਹੜਾ ਕਤਲ ਸੀਓ ਕੀਤਾ ਉਹਨੂੰ ਮਾਰ ਕੇ ਬੜੀ ਵੱਡੀ ਸੇਵਾ ਉਹਨੇ ਕੀਤੀ ਹੈ ਜੋ ਪਟਿਆਲਾਤ ਜੇਲ੍ਹ ਵਿੱਚ ਬੰਦ ਸੀ ਔਰ ਉੱਥੇ ਹੀ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ ਜੋ ਖਾੜਕੁਆਰ ਦੇ ਸਮੇਂ ਜਿਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ ਤੇ ਤਸ਼ੱਦਦ ਕੀਤਾ ਝੂਠੇ ਪੁਲਸ ਮੁਕਾਬਲੇ ਬਣਾ ਬਣਾ ਕੇ ਇਹਦੋਸ਼ੇ ਨੌਜਵਾਨਾਂ ਦਾ ਉਹਨੇ ਕਤਲ ਕੀਤਾ ਔਰ ਖਾਸ ਕਰਕੇ ਬਾਬਾ ਚਰਨ ਸਿੰਘ ਦੀ ਬੀੜ ਸਾਹਬ ਵਾਲੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਕਾਤਲ ਹੈ ਉਹਨਾਂ ਨੂੰ ਸ਼ਹੀਦ ਉਹਨੇ ਕੀਤਾ ਉਹ ਦੁਸ਼ਤ ਜਿਹੜਾ ਉਹ ਪਿਛਲੇ ਕੁਸਾਲਾਂ ਤੋਂ ਜੇਲ੍ਹ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ ਸੰਨੇ ਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਤੂੰ ਉਸ ਜਿਹੜੇ ਪੈਦਾ ਹੋਇਆ ਹੁੰਦਾ ਤੇ 13 ਵੀ ਹੁਣ ਤੱਕ ਉਸ ਮੁਕਾਬਲਾ ਬਣਾ ਕੇ ਤੇ ਉਹਨੂੰ ਮਾਰ ਦਿੱਤਾ ਜਾਂਦਾ ਜਿਸ ਤੇ ਤੈਸ਼ ਵਿੱਚ ਆ ਕੇ ਤੇ ਜਿਹੜੀ ਉਹ ਲੜਾਈ ਹੋਈ ਲੜਾਈ ਦੌਰਾਨ ਉਹ ਜ਼ਖਮੀ ਹੋਇਆ ਤੇ ਹਸਪਤਾਲ ਵਿੱਚ ਉਹਦੀ ਮੌਤ ਹੋ ਗਈ ਦੇਖੋ ਕਿੰਨਾ ਕੁ ਜ਼ਾਲਮ ਪੁਲਿਸ ਅਫਸਰ ਆਇਆ ਕਿ ਜਿਹਦੀ লাশ ਲੈ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਔਰ ਆਪਣੇ ਆਪ ਨੂੰ ਕਿਉਂਕਿ ਉਹਦਾ ਨਾਮ ਸੁਖਬਾ ਸਿੰਘ ਸੀ ਔਰ ਆਪਣੇ ਆਪ ਨੂੰ ਉਹ ਸੂਬਾ ਸਰਹੰਦ ਕਹਿ ਕੇ ਪੇਸ਼ ਕਰਦਾ ਹੁੰਦਾ ਸੀ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਅਜਿਹਾ ਇੱਕ ਪੁਲਿਸ ਅਫਸਰ ਜਿਹੜਾ ਸਿੱਖੀ ਪੇਸ਼ ਵਿੱਚ ਸੀ ਤੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਿ ਕੇ ਤੇ ਸਿੱਖਾਂ ਦਾ ਸਿੱਖਾਂ ਦੇ ਕਤਲਿਆਮ ਕਰਨ ਵਾਲਾ ਜਿਹੜਾ ਪੁਲਿਸ ਅਫਸਰ ਸੀ ਉਹ ਕਿੰਨਾ ਕੁ ਜ਼ਾਲਮ ਹੋ ਸਕਦਾ ਉਸ ਜ਼ਾਲਮ ਦਾ ਦੁਨੀਆ ਤੋਂ ਤੁਰ ਜਾਣਾ ਔਰ ਉਹਦੇ ਤੋਂ ਬਾਅਦ ਸੰਦੀਪ ਸਿੰਘ ਸਨਏ ਉੱਤੇ ਜੋ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ ਕਿ ਅੰਨ੍ਹੇਵਾਹ ਪੁਲਿਸ ਵੱਲੋਂ ਡਾਂਗਾਂ ਦੇ ਨਾਲ ਕੋਟਮਾਰਕ ਕਰਨੀ ਅਸ਼ਦਤ ਕਰਨਾ ਔਰ ਲੁੱਭੁਹਾਨ ਜਿਹੜਾ ਉਹਨਾਂ ਕੀਤਾ ਗਿਆ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਹੈ ਔਰ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸਾਨੀ ਦੇ ਹੱਕ ਵਿੱਚ ਜਿਹੜਾ ਉਹ ਖੜੇ ਹੋਣਾ ਚਾਹੀਦਾ ਔਰ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤਾਂ ਕਿ ਉਸ ਵੀਰ ਨੂੰ ਇਨਸਾਫ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ